ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਅੱਜ ਦੇ ਬਲੌਗ ਵਿੱਚ ਤੁਹਾਡਾ। ਅਸੀਂ ਆਏ ਸੀ ਖਾਦ ਪਾਉਣ, ਖਾਦ ਖੂਦ ਪਾ ਕੇ ਹੁਣ ਚੱਲੇ ਅਸੀਂ ਘਰ। ਖਾਦ ਦਾ ਕੰਮ ਨਿਬੇੜਤਾ, ਇੱਧਰ ਰਹਿ ਗਈ ਥੋੜ੍ਹੀ ਰਹਿ ਗਈ, ਮੁੜ ਕੇ ਉੱਧਰ ਪਾਉਣੀ ਪਰੇ ਪਾ ਪੂ ਕੇ ਫਿਰ ਕੰਮ ਨਿਪਟ ਜਾਣਾ, ਫਿਰ ਮਾੜਾ ਮੋਟਾ ਪੈਲੀਆਂ 'ਚ ਫਿਰਾਂਗੇ। ਖਾਦ ਪਾਉਂਦੇ ਸੀ ਅੱਜ, ਕੀ ਹਾਲਤ ਬਣ ਗਈ। ਮਹੀਨੇ ਦਾ ਝੋਨਾ ਹੋ ਗਿਆ ਵਾ, ਦੂਜੀ ਖਾਦ ਪਾਉਣੇ। ਗਰੋਥ ਚੈੱਕ ਕਰੋ। ਤੁਹਾਨੂੰ ਮੈਂ ਕਿਹਾ ਸੀ ਨਾ ਮੀਂਹ ਜੋ ਪਏਗਾ ਤਾਂ ਥੋੜ੍ਹਾ ਰੰਗ ਵੇਖਿਓ ਕਿੱਦਾਂ ਚੇਂਜ, ਰੰਗ ਚੇਂਜ ਹੋ ਗਿਆ। ਬੂਟੇ ਦੀ ਫਲਾਵਟ ਵੇਖੋ ਹੁਣ, ਵੇਖੋ ਚੈੱਕ ਕਰੋ। ਇੱਕ ਸੌ ਦਸ ਬੀ ਆ, ਝਾੜ ਇਹਦਾ ਚੰਗਾ ਵਾ, ਕੋਈ ਬਿਮਾਰੀ ਦਾ ਨਹੀਂ ਇਹਨੂੰ, ਕੋਈ ਕੁਝ ਨਹੀਂ, ਬਹੁਤ ਵਧੀਆ ਝਾੜ ਆ ਇਹਦਾ। ਜੇ ਬਲੌਗ ਵਧੀਆ ਲੱਗੇ ਲਾਈਕ ਸ਼ੇਅਰ ਫੋਲੋ ਕਰਿਓ ਜ਼ਰੂਰ, ਕਮੈਂਟ ਵੀ ਕਰਿਓ ਕਿੱਥੋਂ ਕਿੱਥੋਂ ਵੇਂਦੇ।